ਹਾਂਜੀ ਵੀਰੋ, ਜਿਵੇਂ ਆਪਣੀ ਪਹਿਲੀ ਵੀਡੀਓ ਆਈ ਸੀ ਨਾ ਕੱਟੀਆਂ ਵੱਛੀਆਂ ਨੂੰ ਵੀ ਜਨਮ ਤੋਂ ਲੈ ਕੇ ਤੇ ਪਹਿਲੇ ਤਿੰਨਾਂ ਮਹੀਨਿਆਂ ਤੱਕ ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਤੇ ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਜਦੋਂ ਤਿੰਨਾਂ ਮਹੀਨਿਆਂ ਦੀ ਹੁਣ ਤੁਹਾਡੀ ਕੱਟੀ ਵੱਛੀ ਹੋ ਗਈ ਆ, ਇੱਥੋਂ ਲੈ ਕੇ ਤੇ ਛੇ ਸੱਤ ਮਹੀਨਿਆਂ ਤੱਕ ਜਦੋਂ ਤੱਕ ਹੁੰਦੀ ਨਹੀਂ ਤੇ ਉਦੋਂ ਤੱਕ ਉਹਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਸਾਰਾ ਕੁਝ ਥੋੜਾ ਜਿਹਾ ਤੁਹਾਨੂੰ ਫਲੈਸ਼ਬੈਕ 'ਚ ਵੀ ਲੈ ਕੇ ਜਾਵਾਂਗੇ। ਪਰ ਕੋਸ਼ਿਸ਼ ਕਰਿਓ ਵੀ ਜਿਹੜੇ ਵੀਰਾਂ ਨੇ ਨਹੀਂ ਦੇਖੀ, ਉਹ ਆਪਣੀ ਦੂਜੀ ਵੀਡੀਓ ਪਈ ਹੋਈ ਹੈ ਜਨਮ ਤੋਂ ਲੈ ਕੇ ਤਿੰਨ ਮਹੀਨਿਆਂ ਤੱਕ ਦੀ, ਉਹ ਵੀਡੀਓ ਤੁਸੀਂ ਜ਼ਰੂਰ ਦੇਖ ਲਿਓ। ਜੋ ਜਿਹੜੇ ਵੀਰ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। ਪਹਿਲੇ ਤਿੰਨ ਮਹੀਨਿਆਂ ਤੱਕ ਮੇਨ ਕੀ ਸੀ, ਕਟਰੂ ਸੀ ਜਿਹੜਾ ਆਪਣਾ, ਉਹ ਦੁੱਧ ਤੇ ਪਲ ਰਿਹਾ ਸੀ ਕੱਟੀ ਵੱਛੀ। ਤਿੰਨਾਂ ਮਹੀਨਿਆਂ ਤੋਂ ਬਾਅਦ ਦੁੱਧ ਆਪਾਂ ਜਿਹੜਾ ਜਮਾਂ ਬੰਦ ਕਰਤਾ। ਹੁਣ ਕੀ ਆ, ਹੁਣ ਆਪਾਂ ਫੀ ਫੀਡ ਤੇ ਉਹਨੂੰ ਤੂੜੀ, ਸਿਰਫ ਦੋ ਚੀਜ਼ਾਂ ਦੇਣੀਆਂ। ਫੀਡ ਪਾਈ ਜਾਓ, ਤੂੜੀ ਪਾਈ ਜਾਓ। ਜਿਵੇਂ ਜਿਵੇਂ ਉਹਦਾ weight ਵੱਧਦਾ ਜਾਊਗਾ, ਉਵੇਂ ਉਵੇਂ ਫੀਡ ਵਧਾਉਂਦੇ ਜਾਣਾ। ਤੇ ਫੀਡ ਆ ਜਿਹੜੀ ਉਹ ਤੁਸੀਂ ਹੁਣ ਕਾਫ ਗਰੋਵਰ ਸ਼ੁਰੂ ਕਰ ਦਿਓ ਉਹਨਾਂ ਨੂੰ, ਠੀਕ ਹੈ ਜੀ। ਤੇ ਨਾਲ ਤੂੜੀ, ਤੂੜੀ ਜ਼ਿਆਦਾ ਕੁਆਂਟੀਟੀ ਵਿੱਚ ਨਹੀਂ ਪਾਉਣੀ, ਵੀ ਹਿਸਾਬ ਦੀ ਤੂੜੀ ਪਾਉਣੀ ਆ, ਵੀ ਵੀ ਇਹ ਨਾ ਹੋਵੇ ਵੀ ਉਹ ਢਿੱਡਲ ਜੀ ਬਣ ਜੇ, ਪੇਟਲ ਜੀ ਬਣ ਜੇ, ਹਨਾ। ਤੇ ਦੂਜੀ ਗੱਲ ਰਹੀ ਵੀ ਤੂੜੀ ਦੇ ਨਾਲ ਨਾਲ ਕਾਫ ਗਰੋਵਰ ਫੀਡ ਆ ਜਿਹੜੀ, ਉਹ ਤੁਸੀਂ ਦੋ ਕਿਲੋ ਤੋਂ ਸ਼ੁਰੂ ਕਰ ਲਓ, ਦੋ ਕਿਲੋ ਤੋਂ ਸ਼ੁਰੂ ਕਰ ਲਓ ਤੇ ਐਂਡ ਤੱਕ ਇਹਨੂੰ ਤੁਸੀਂ ਤਿੰਨ ਕਿਲੋ ਡੰਗ ਦੀ ਤੱਕ ਲਿਜਾਣਾ, ਜਦੋਂ ਤੱਕ ਤੁਹਾਡੀ ਕੱਟੀ ਜਾਂ ਵੱਛੀ ਛੇ ਜਾਂ ਸੱਤ ਮਹੀਨਿਆਂ ਦੀ ਨਹੀਂ ਹੋ ਜਾਂਦੀ। ਤਿੰਨ ਕਿਲੋ ਇੱਕ ਡੰਗ ਦੀ ਤੱਕ ਲੈ ਕੇ ਜਾਣਾ ਅਖੀਰ ਤੱਕ। ਜਿਵੇਂ ਪਹਿਲੇ ਮਹੀਨੇ ਦਾ ਦੋ ਡੇਢ ਜਾਂ ਦੋ ਕਿਲੋ ਡੰਗ ਦੀ ਬਹੁਤ ਹੈਗੀ ਆ, ਡੇਢ ਜਾਂ ਦੋ ਕਿਲੋ ਡੰਗ ਦੀ ਫੀਡ ਪਾਉਂਦੇ ਰਹੋ, ਨਾਲ ਉਹਨੂੰ ਤੂੜੀ ਪਾਉਂਦੇ ਰਹੋ। ਹਰੇ ਰੇ ਬਾਈ ਜੀ ਆਪਾਂ ਜਮਾਂ ਨੇੜੇ ਨਹੀਂ ਲੈ ਕੇ ਜਾਣਾ ਕੱਟੀ ਜਾਂ ਵੱਛੀ ਨੂੰ। ਹਰਾ ਪੱਠਾ ਜਮਾਂ ਬਿਲਕੁਲ ਹੀ ਨਹੀਂ ਪਾਉਣਾ ਉਹਨੂੰ ਤੁਸੀਂ, ਠੀਕ ਆ। ਪਹਿਲਾਂ ਆਪਾਂ ਮਲੱਪਾਂ ਵਾਲੀ ਜਿਹੜੀ ਦਵਾਈ ਸੀਗੀ, ਜਿਹੜੀ ਆਪਾਂ ਡੀਵਾਰਮਿੰਗ ਕਰਦੇ ਆ ਕਟਰੂਆਂ ਦੀ, ਤੇ ਉਹ ਆਪਾਂ ਜਿਵੇਂ ਪੰਦਰਾਂ ਪੰਦਰਾਂ ਦਿਨਾਂ ਬਾਅਦ ਦਿੰਦੇ ਰਹੇ ਆ ਪਹਿਲੇ ਤਿੰਨਾਂ ਮਹੀਨਿਆਂ ਤੱਕ। ਤੇ ਹੁਣ ਕੀ ਕਰਨਾ, ਹੁਣ ਜਦੋਂ ਤੁਹਾਡਾ ਕਟਰੂ ਜਿਵੇਂ ਤਿੰਨਾਂ ਮਹੀਨਿਆਂ ਤੋਂ ਤਾਂ ਦੇਤੀ ਸੀ ਤੁਸੀਂ ਇੱਕ ਵਾਰੀ, ਹੁਣ ਜਦੋਂ ਤੁਹਾਡਾ ਕਟਰੂ ਚਾਰਾਂ ਮਹੀਨਿਆਂ ਦਾ ਜਾ ਕੇ ਹੋਊਗੀ ਕੱਟੀ ਜਾਂ ਵੱਛੀ, ਤੇ ਉਦੋਂ ਜਾ ਕੇ ਤੁਸੀਂ ਉਹਨੂੰ ਉਹ ਜਿਹੜੀ ਦਵਾਈ ਦੇਣੀ ਆ। ਫੇਰ ਜਦੋਂ ਪੰਜਾਂ ਮਹੀਨਿਆਂ ਦੀ ਹੋਊਗੀ ਉਦੋਂ, ਫੇਰ ਜਦੋਂ ਛੇਆਂ ਮਹੀਨਿਆਂ ਦੀ ਹੋਊਗੀ ਉਦੋਂ, ਫੇਰ ਜਦੋਂ ਸੱਤਾਂ ਮਹੀਨਿਆਂ ਦੀ ਹੋਊਗੀ ਉਦੋਂ, ਠੀਕ ਹੈ। ਵੀ ਪਹਿਲੀ ਗੱਲ ਤਾਂ ਛੇਆਂ ਮਹੀਨਿਆਂ ਤੱਕ ਹੀ ਰੱਖਿਓ ਜੇ ਬਸ। ਤੇ ਛੇ ਮਹੀਨਿਆਂ ਤੱਕ ਤੁਸੀਂ ਲਗਾਤਾਰ ਤਿੰਨ ਵਾਰੀ ਇਹ ਜਿਹੜੀ ਚੌਥੇ, ਪੰਜਵੇਂ ਤੇ ਛੇਵੇਂ ਮਹੀਨੇ ਦੇ ਅੰਤ ਜਾ ਕੇ ਤੁਸੀਂ ਜਿਹੜੀ ਇਹ ਦਵਾਈ ਦੇ ਦੇਣੀ ਆ, ਤਿੰਨੇ ਵਾਰੀ ਵੱਖਰੀ ਦੇਣੀ ਆ। ਜਿਹੜੀ ਤੁਸੀਂ ਲਾਸਟ ਟਾਈਮ ਦਿੱਤੀ ਹੋਊਗੀ ਉਹ ਦਵਾਈ ਨਹੀਂ ਦੇਣੀ, ਤੇ ਤੀਜੇ ਮਹੀਨੇ ਦੇ ਐਂਡ ਤੇ ਜਿਹੜੀ ਦਿੱਤੀ ਸੀ ਹੁਣ ਤੁਸੀਂ ਬਦਲ ਕੇ ਦੇਣੀ ਆ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਜਿਵੇਂ ਅਲਬੈਂਡਾਜ਼ੋਲ ਸਾਲਟ, ਤੇ ਹੁਣ ਉਹਦੀ ਜਗ੍ਹਾ ਤੇ ਤੁਸੀਂ ਜਿਵੇਂ ਫਲਵੈਂਡਾਜ਼ੋਲ ਵੀ ਕਿਤੇ ਨਾ ਕਿਤੇ ਯੂਜ਼ ਕਰ ਸਕਦੇ ਹੋ। ਤੇ ਜਾਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਕਲੋਜੈਂਟਲ ਸਾਲਟ ਆਉਂਦਾ ਇੱਕ ਡੀਵਾਰਮਿੰਗ ਜਿਹੜੀ ਚੌਥੇ ਮਹੀਨੇ ਦੀ ਤੁਸੀਂ ਜਾ ਕੇ ਕਰਨੀ ਆ, ਇੱਕ ਗ੍ਰਾਮ ਦੀ ਗੋਲੀ ਆਉਂਦੀ ਆ।
ਜੇ ਤੁਹਾਡੀ ਕੱਟੀ ਜਾਂ ਵੱਛੀ ਦਾ weight ਵਾਹਵਾ ਹੋਇਆ ਪਿਆ, ਜਿਵੇਂ ਡੇਢ ਕੁ ਕੁਆਂਟਲ ਦੇ ਕਰੀਬ ਹੋ ਚੱਲਿਆ, ਤਾਂ ਉਹਨੂੰ ਡੇਢ ਗੋਲੀ, ਜੇ ਦੋ ਕੁਆਂਟਲ ਦੀ ਹੈ ਤਾਂ ਉਹਨੂੰ ਦੋ ਗੋਲੀਆਂ, ਜੇ ਇੱਕ ਕੁਆਂਟਲ ਦੀ ਲੱਗ ਰਹੀ ਹੈ ਤਾਂ ਉਹਨੂੰ ਇੱਕ ਗੋਲੀ, ਜੇ ਤਿੰਨ ਕੁਆਂਟਲ ਢਾਈ ਕੁਆਂਟਲ ਦੀ ਹੋ ਗਈ ਤਾਂ ਢਾਈ ਗੋਲੀਆਂ। ਕਲੋਜੈਂਟਲ ਸਾਲਟ ਦੀ ਗੋਲੀ ਨਾਲ ਉਹਦੀ ਡੀਵਾਰਮਿੰਗ ਕਰੋ, ਠੀਕ ਆ। ਜਦੋਂ ਤਿੰਨਾਂ ਮਹੀਨਿਆਂ ਤੋਂ ਬਾਅਦ ਜਦੋਂ ਚੌਥੀ ਚੌਥੇ ਮਹੀਨੇ ਦੇ ਐਂਡ ਜਾ ਕੇ ਤੁਸੀਂ ਹੁਣ ਜਿਹੜੀ ਮਹੀਨੇ ਬਾਅਦ ਡੀਵਾਰਮਿੰਗ ਕਰੋਗੇ, ਮਲੱਪਾਂ ਵਾਲੀ ਜਿਹੜੀ ਦਵਾਈ ਦੇਵੋਗੇ, ਉਹ ਕਲੋਜੈਂਟਲ ਸਾਲਟ ਦੀ ਦੇਣੀ ਆਪਾਂ, ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਜੇ ਕਈ ਵਾਰੀ ਬਰਸਾਤੀ ਮੌਸਮ ਹੋਵੇ, ਚਿੱਚੜ ਜੂੰ ਜ਼ਿਆਦੇ ਪਏ ਖੜੇ ਹੋਣ, ਫੇਰ ਭਾਵੇਂ ਤੁਸੀਂ ਉਹਨੂੰ ਐਵਰਮੈਕਟਿਨ ਦੇ ਦਿਆ ਜੀ, ਠੀਕ ਹੈ ਜੀ। ਤੇ ਜੇ ਐਵਰਮੈਕਟਿਨ ਦੇਤੀ, ਫਿਰ ਅਗਲੇ ਮਹੀਨੇ ਜਾ ਕੇ ਉਹਨੂੰ ਕਲੋਜੈਂਟਲ ਦੇ ਦੇਣੀ ਹੈ। ਤੇ ਹੁਣ ਰਹੀ ਗੱਲ ਵੀ ਵੀ ਜਦੋਂ ਤਿੰਨਾਂ ਮਹੀਨਿਆਂ ਦਾ ਹੋ ਗਿਆ ਕਟਰੂ, ਉਸ ਤੋਂ ਬਾਅਦ ਕੀ ਇਹਦਾ ਰਿਊਮਨ ਆ, ਚਾਰੇ ਪੇਟ ਆ ਜਿਹੜੇ ਉਹ ਚੰਗੀ ਤਰ੍ਹਾਂ ਨਾਲ ਕੰਮ ਕਰਨ ਦੇ ਯੋਗ ਹੋ ਗਏ ਆ। ਹੁਣ ਉਹਨੂੰ ਤੁਸੀਂ ਜਿਹੜਾ ਕੁਛ ਆਪਾਂ ਪਸ਼ੂਆਂ ਨੂੰ ਪਾਉਣੇ ਆ, ਉਹ ਸਾਰਾ ਕੁਛ ਪਚਾਉਣ ਲਈ ਰੈਡੀ ਆ, ਪਰ ਹਰਾ ਪੱਠਾ ਹਾਲੇ ਤੱਕ ਤੁਸੀਂ ਨਹੀਂ ਦੇਣਾ। ਚਾਰ ਆ ਜਿਹੜਾ, ਚਾਰ ਤਾਂ ਆਪਾਂ ਅੱਠ ਜਾਂ ਨੌ ਮਹੀਨਿਆਂ ਤੱਕ ਨਹੀਂ ਦੇਣਾ, ਤੇ ਜਿਹੜਾ ਹਰਾ ਪੱਠਾ ਜਦੋਂ ਤੁਹਾਡਾ ਕਟਰੂ ਛੇਆਂ ਜਾਂ ਸੱਤਾਂ ਮਹੀਨਿਆਂ ਦਾ ਹੋ ਗਿਆ ਤੇ ਉਸ ਤੋਂ ਬਾਅਦ ਦੇਣਾ। ਤੁਸੀਂ ਜਿਹੜਾ ਹਰਾ ਚਾਰਾ ਉਹ ਸ਼ੁਰੂ ਕਰ ਸਕਦੇ ਆ, ਪਰ ਜਿਹੜਾ ਚਾਰ ਆ ਉਹ ਚਾਰ ਤਾਂ ਬਿਲਕੁਲ ਵੀ ਨਹੀਂ ਪਾਉਣਾਗਾ, ਤੇ ਹਰਾ ਪੱਠਾ ਵੀ ਜਿਹੜਾ ਛੇਆਂ ਸੱਤਾਂ ਮਹੀਨਿਆਂ ਤੱਕ ਤਾਂ ਨਹੀਂ ਪਾਉਣਾ। ਜਦੋਂ ਇਹ ਸਟੇਜ ਖਤਮ ਹੋ ਗਈ, ਉਸ ਤੋਂ ਬਾਅਦ ਸ਼ੁਰੂ ਕਰਨਾ ਤੁਸੀਂ। ਤੇ ਵੀ ਕਾਫ ਗਰੋਵਰ ਫੀਡ ਚੱਲਣ ਦੇ। ਹੁਣ ਨਾਲ ਇੱਕ ਚੀਜ਼ ਗੌਰ ਕਰਨ ਵਾਲੀ ਵੀ ਇੱਕ ਚੀਜ਼ ਨਾਲ ਐਡ ਕਿਹੜੀ ਕਰਨੀ ਆ, ਵੀਹ ਜਾਂ ਤੀਹ ਗ੍ਰਾਮ ਪਾਊਡਰ ਉਹ ਆਪਦੀ ਕੱਟੀ ਜਾਂ ਵੱਛੀ ਦੇ weight ਦੇ ਹਿਸਾਬ ਤੇ ਤੁਸੀਂ ਸ਼ੁਰੂ ਕਰ ਦੇਣਾ ਉਹਨੂੰ। ਵੀਹ ਜਾਂ ਤੀਹ ਗ੍ਰਾਮ ਪਾਊਡਰ ਉਹਨੂੰ ਡੇਲੀ ਦਾ ਤੁਸੀਂ ਪਾਉਣਾ ਹੀ ਪਾਉਣਾ। ਭਾਵੇਂ ਤਾਂ ਥੋੜਾ ਜਿਹਾ ਦਾਣਾ ਲੈ ਕੇ ਉਹਦੇ 'ਚ ਪਾ ਦਿਓ, ਭਾਵੇਂ ਜਿਹੜੀ ਕਾਫ ਗਰੋਵਰ ਫੀਡ ਹੈਗੀ ਆ ਉਹਨੂੰ ਪੰਜ ਤੋਂ ਸੱਤ ਮਿੰਟਾਂ ਤੱਕ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ। ਭਿਉਂ ਕੇ ਥੋੜੀ ਜਿਹੀ ਫੀਡ ਨੂੰ ਭਿਉਂ ਕੇ ਤੇ ਉਹਦੇ ਵਿੱਚ ਪਾਊਡਰ ਆ ਜਿਹੜਾ ਪਾ ਕੇ ਤੇ ਤੁਸੀਂ ਆਪਦੀ ਕੱਟੀ ਵੱਛੀ ਦੇ ਅੱਗੇ ਰੱਖ ਦਿਓ, ਵਧੀਆ ਆਸਾਨੀ ਨਾਲ ਖਾ ਜਾਊਗੀ। ਤੇ ਕਈ ਵਾਰੀ ਕੀ ਹੁੰਦਾ, ਕਈ ਕਟਰੂ ਵਛੂ ਆ ਜਿਹੜੇ ਜਾਂ ਵੱਡੀਆਂ ਮੱਝਾਂ ਵੀ ਸਾਡੀਆਂ ਜਿਵੇਂ ਕਈ ਵਾਰੀ ਪਾਊਡਰ ਪਾਡਰ ਨਹੀਂ ਖਾਂਦੀਆਂ ਹੁੰਦੀਆਂ, ਉਹਨਾਂ ਨੂੰ ਸਮੈਲ ਚੜ੍ਹ ਦਿੰਦੀ ਹੈ। ਉਹਦਾ ਤੁਹਾਨੂੰ ਇੱਕ ਪੱਕਾ ਇਲਾਜ ਦੱਸ ਦਿੰਦਾ। ਸਰ੍ਹੋਂ ਦਾ ਤੇਲ ਲੈ ਕੇ ਉਹਦੀਆਂ ਨਾਸਾਂ ਦੇ ਉੱਤੇ ਤੁਸੀਂ ਸਰ੍ਹੋਂ ਦਾ ਤੇਲ ਦਾ ਚੰਗੀ ਤਰ੍ਹਾਂ ਨਾਲ ਲੇਪ ਕਰਕੇ ਜਿਹੜਾ ਪਾਊਡਰ ਵੀ ਤੁਸੀਂ ਖਵਾਉਣਾ ਉਹਦੇ ਉੱਤੇ ਭੁੱਕ ਦਿਓ। ਇੱਕ ਦੋ ਦਿਨਾਂ ਜਿਹੜੀ ਫਰੈਗਰੈਂਸ ਆ ਉਹਨੂੰ ਉਹਦੀ ਆਉਣੋਂ ਹਟ ਜੂਗੀ। ਤੇ ਇਸ ਤੋਂ ਬਾਅਦ ਜਿਹੜੀ ਤੁਹਾਡੀ ਕੱਟੀ ਵੱਛੀ ਆ, ਭਾਵੇਂ ਨਿਰਾ ਪਾਊਡਰ ਸਿੱਟੀ ਰੱਖੋਗੇ, ਉਹ ਵੀ ਖਾਈ ਜਾਊਗੀ ਉਹ, ਕਿਉਂਕਿ ਇਹਨਾਂ ਦੇ ਜਿਹੜੇ ਫਲੇਵਰ ਹੁੰਦੇ ਆ ਬਹੁਤ ਵਧੀਆ ਹੁੰਦੇ ਪਾਊਡਰਾਂ ਦੇ। ਅਸਲ 'ਚ ਪਸ਼ੂ ਤੁਹਾਡਾ ਸਮੈਲ ਦੀ ਵਜ੍ਹਾ ਕਰਕੇ, ਫਰੈਗਰੈਂਸ ਦੀ ਵਜ੍ਹਾ ਕਰਕੇ ਨਹੀਂ ਖਾ ਰਿਹਾ ਹੁੰਦਾ, ਕਿਉਂਕਿ ਜਿਹੜੇ ਇਹਦੇ ਜਿਹੜਾ ਇਹਦਾ ਫਲੇਵਰ ਹੁੰਦਾ, ਕੋਈ ਕੰਪਨੀ ਗਰਾਸ ਫਲਾਵਰ ਫਲੇਵਰ ਬਣਾਉਂਦੀ ਹੈ, ਕੋਈ ਕਿਵੇਂ ਹਨਾ, ਵੀ ਜਿਵੇਂ ਜਿਹੜੀ ਚੀਜ਼ ਪਸ਼ੂਆਂ ਨੂੰ ਚੰਗੀ ਲੱਗਦੀ ਹੁੰਦੀ ਹੈ ਉਸੇ ਚੀਜ਼ ਦਾ ਹੀ ਫਲੇਵਰ ਹੁੰਦਾ ਇਹਦਾ। ਰਹੀ ਗੱਲ ਹੁਣ ਮਿਨਰਲ ਮਿਕਸਚਰ ਆ ਜਿਹੜਾ ਤੁਸੀਂ ਕੰਟੀਨਿਊ ਸ਼ੁਰੂ ਕਰ ਦੇਣਾ। ਇਸ ਤੋਂ ਪਹਿਲਾਂ ਭਾਵੇਂ ਦੀ ਤਿੰਨਾਂ ਮਹੀਨਿਆਂ ਤੋਂ ਪਹਿਲਾਂ ਨਾ ਵੀ ਪਾਓ, ਕੋਈ ਦਿੱਕਤ ਨਹੀਂ। ਬਾਕੀ ਤੁਸੀਂ ਉਹ ਵੀਡੀਓ ਦੇਖ ਲਿਓ ਜਿਹੜੀ ਆਪਾਂ ਤਿੰਨਾਂ ਮਹੀਨਿਆਂ ਤੱਕ ਪਾਈ ਹੋਈ ਆ।
ਮੇਰਾ ਮੰਨਣਾ ਇਹ ਹੈਗਾ ਕਿ ਦਸ ਮਹੀਨਿਆਂ ਤੋਂ ਲੈ ਕੇ ਪੰਦਰਾਂ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਵੱਛੀ ਆ ਜਿਹੜੀ ਉਹ ਗੱਭਣ ਹੋਣੀ ਚਾਹੀਦੀ ਆ। ਜਿਹੜੀ ਤੁਹਾਡੀ ਕੱਟੀ ਆ ਸਤਾਰਾਂ ਮਹੀਨਿਆਂ ਤੋਂ ਲੈ ਕੇ ਤੇ ਬਾਈਆਂ ਤੋਂ ਤੇਈਆਂ ਮਹੀਨਿਆਂ ਦੇ ਵਿੱਚ ਵਿੱਚ ਗੱਭਣ ਹੋਣੀ ਚਾਹੀਦੀ ਆ। ਜੇ ਕਰ ਸਕਦੇ ਹੋ ਤਾਂ ਠੀਕ ਆ, ਨਹੀਂ ਤੁਹਾਡੀ ਸੰਭਾਲ ਆ ਜਿਹੜੀ ਜਮਾਂ ਬੇਕਾਰ ਆ। ਨਹੀਂ ਤਾਂ ਬਾਈ ਜੀ ਤੁਹਾਨੂੰ ਉਦੋਂ ਤਾਂ ਮੁੱਲ ਲਈ ਮੱਝ ਜਾਂ ਗਾਂ ਚੰਗੀ ਆ, ਇੰਨੀ ਮਹਿੰਗੀ ਪੈ ਜੂਗੀ ਜੇ ਇਸ ਸਮੇਂ ਤੱਕ ਤੁਸੀਂ ਨਹੀਂ ਉਹਨੂੰ ਤਿਆਰ ਕਰ ਸਕਦੇ ਤਾਂ ਠੀਕ ਆ। ਇਹ ਕੁਛ ਵੀ ਨਹੀਂ, ਬਸ ਕੇਅਰ ਰੱਖਣੀ ਆ ਉਹਨਾਂ ਦੀ ਤੁਸੀਂ। ਜਿਵੇਂ ਮੁਲੱਪਾਂ ਵਾਲੀ ਦਵਾਈ ਆ ਉਹਦਾ ਨਹੀਂ ਟਾਈਮ ਟੱਪਣ ਦੇਣਾ, ਕਿਉਂਕਿ ਪਹਿਲੇ ਸਮੇਂ 'ਚ ਕੀ ਹੁੰਦਾ ਸੀ ਵੀ ਤੂੜੀਆਂ ਸੀ ਜਿਹੜੀਆਂ ਬਿਲਕੁਲ ਸਾਫ਼ ਆਉਂਦੀਆਂ ਸੀ, ਹੁਣ ਹੱਦ ਤੋਂ ਜ਼ਿਆਦਾ ਮਿੱਟੀ ਆਉਂਦੀ ਆ। ਮਿੱਟੀ ਦੀ ਵਜ੍ਹਾ ਕਰਕੇ ਮਲਾਪਾ ਜਿਹੜੇ ਪਸ਼ੂਆਂ ਦੇ ਅੰਦਰ ਬਹੁਤ ਛੇਤੀ ਪੈਦਾ ਹੁੰਦੇ ਆ। ਜਿਵੇਂ ਸਾਡਾ ਛੋਟਾ ਜਿਹਾ ਕੋਈ ਬੱਚਾ ਵੀ ਜੇ ਮਿੱਟੀ ਖਾਂਦਾ ਹੋਵੇ ਤਾਂ ਉਹਦੇ ਅੰਦਰ ਜਿਵੇਂ ਮਲੱਪਾਂ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ ਨਾ, ਉਵੇਂ ਜਿਵੇਂ ਪਸ਼ੂਆਂ ਦਾ ਸਿਸਟਮ ਹੈਗਾ। ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਹੋਰ ਇਹਨਾਂ ਦੀ ਸਾਂਭ ਸੰਭਾਲ ਦੀ ਵੀ ਸਾਫ਼ ਸੁਥਰਾ ਥਾਂ ਰੱਖੋ, ਪਾਣੀ ਆ ਜਿਹੜਾ ਉਹ ਪ੍ਰੋਪਰ ਵੱਧ ਤੋਂ ਵੱਧ ਦਿਓ। ਜੇ ਤੁਹਾਡੇ ਪਸ਼ੂ ਬੰਨੇ ਹੋਏ ਆ ਤੇ ਜੇ ਗਰਮੀ ਦਾ ਮੌਸਮ ਚੱਲ ਰਿਹਾ ਤਾਂ ਘੱਟੋ ਘੱਟ ਚਾਰ ਤੋਂ ਪੰਜ ਵਾਰੀ ਉਹਨਾਂ ਨੂੰ ਪਾਣੀ ਪਿਆਓ। ਜੇ ਸਰਦੀ ਦਾ ਟਾਈਮ ਆ ਘੱਟ ਤੋਂ ਘੱਟ ਦੋ ਵਾਰੀ ਤਾਂ ਪਿਆਉਣਾ ਹੀ ਪਿਆਉਣਾ ਨਾ, ਜੇ ਤਿੰਨ ਵਾਰੀ ਨਹੀਂ ਪਿਆ ਸਕਦੇ ਤਾਂ ਦੋ ਵਾਰੀ ਤਾਂ ਉਹਨਾਂ ਦੇ ਅੱਗੇ ਰੱਖੋ ਹੀ ਰੱਖੋ ਪਾਣੀ। ਤੇ ਪਾਣੀ ਆ ਜਿਹੜਾ ਸਾਫ਼ ਸੁਥਰਾ ਤੇ ਮੌਸਮ ਦੇ ਅਕੋਰਡਿੰਗਲੀ ਰੱਖਣਾ। ਗਰਮੀਆਂ ਦੇ ਵਿੱਚ ਉਹਨਾਂ ਦੇ ਅੱਗੇ ਠੰਡਾ ਪਾਣੀ ਰੱਖੋ, ਸਰਦੀਆਂ ਦੇ ਵਿੱਚ ਕੋਸ਼ਿਸ਼ ਕਰੋ ਕਿ ਪਾਣੀ ਦਾ ਜਿਹੜਾ ਜ਼ਿਆਦਾ ਠੰਡਾ ਨਾ ਹੋਵੇ, ਜਿਵੇਂ ਨਾਰਮਲ ਆਪਣੇ ਨਲਕਿਆਂ ਦਾ ਜਾਂ ਮੋਟਰਾਂ ਦਾ ਪਾਣੀ ਨਿਕਲਦਾ ਹੁੰਦਾ ਉਹ ਜਿਹਾ ਪਾਣੀ ਹੋਵੇ, ਤਾਜ਼ਾ ਤੇ ਸ਼ੁੱਧ ਪਾਣੀ ਪਿਆਓ, ਕਿਉਂਕਿ ਪਾਣੀ ਸਭ ਤੋਂ ਚੰਗੀ ਚੀਜ਼ ਆ ਕਟਰੀਆਂ ਵੱਛੀਆਂ ਦੀ ਜਾਂ ਮੱਝਾਂ ਦੀ ਵੀ। ਇਵਨ ਸਸਤਾ ਜੇ ਦੁੱਧ ਤਿਆਰ ਕਰਨਾ ਤੇ ਤਾਂ ਵੀ ਮੱਝਾਂ ਨੂੰ ਜ਼ਿਆਦਾ ਤੋਂ ਗਾਵਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਾਣੀ ਪਿਆਓ। ਜੇ ਤੁਹਾਡੇ ਪਸ਼ੂ ਖੁੱਲੇ ਛੱਡੇ ਹੋਏ ਆ ਤਾਂ ਦਾ ਬੈਸਟ ਆ, ਫਿਰ ਤਾਂ ਉਹਨਾਂ ਨੇ ਆਪਣੇ ਆਪ ਤੋਂ ਹੀ ਪਾਣੀ ਦਾ ਜੇ ਪ੍ਰਬੰਧ ਕੀਤਾ ਹੋਇਆ ਤਾਂ ਉਹਨਾਂ ਨੇ ਪੀ ਲੈਣਾ। ਤੇ ਸੋ ਵੀਰੋ ਜਿਨ੍ਹਾਂ ਨੂੰ ਇਹ ਆਪਣੀ ਵੀਡੀਓ ਚੰਗੀ ਲੱਗੀ, ਬਸ ਤਿੰਨ ਮਹੀਨਿਆਂ ਦੇ ਵਿੱਚ ਇਹਨਾਂ ਦੇ ਵਿੱਚ ਇਹੀ ਚੀਜ਼ਾਂ ਦਾ ਖਿਆਲ ਰੱਖਣਾ ਵੀ ਇੱਕ ਤੁਸੀਂ ਜਿਹੜੀ ਕਲੋਰੈਂਟਲ ਸਾਲਟ ਨਾਲ ਡੀਵਾਰਮਿੰਗ ਜ਼ਰੂਰ ਕਰਨੀ ਆ। ਤੇ ਰਹੀ ਗੱਲ ਵੀ ਬਾਕੀ ਜਿਹੜੀਆਂ ਦੋ ਆ ਦੂਸਰੀਆਂ, ਉਹ ਚਾਹੇ ਇੱਕ ਆਈਵਰਮੈਕਟਿਨ ਨਾਲ ਕਰ ਦਿਓ ਜਾਂ ਇੱਕ ਦੂਸਰੀ ਕਿਸੇ ਵੀ ਸਾਲਟ ਨਾਲ, ਬੈਂਡਾਜ਼ੋਲ ਨਾਲ, ਫਲਬੈਂਡਾਜ਼ੋਲ ਨਾਲ ਜਾਂ ਲਵੈਮੀਸੋਲ ਨਾਲ, ਕਿਸੇ ਮਰਜ਼ੀ ਨਾਲ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਵਾਹਿਗੁਰੂ ਸੁੱਖ ਰੱਖੇ ਵੀ ਤੁਹਾਡੀ ਕੱਟੀ ਵੱਛੀ ਹੈ ਤੁਹਾਨੂੰ ਆਈਂ ਲੱਗੂਗੀ ਜੇ ਉਹਨੂੰ ਛੇ ਸੱਤ ਮਹੀਨੇ ਹੋਣਗੇ ਨਾ, ਇੱਕ ਕੱਟੀ ਵੱਛੀ ਸਿਰਫ ਇੱਕ ਕਹਿੰਦਾ ਮੈਂ, ਜ਼ਿਆਦਾ ਨਹੀਂ ਕਹਿੰਦਾ, ਮੇਰੇ ਪਿੱਛੇ ਲੱਗ ਕੇ ਤਿਆਰ ਕਰਕੇ ਵੇਖ ਲਓ, ਤੁਸੀਂ ਆਪਣੇ ਆਪ ਕਮੈਂਟ ਕਰਕੇ ਜਾਓਗੇ ਵੀਡੀਓ ਥੱਲੇ ਵੀ ਬਾਈ ਵਾਕਈ ਜਿੱਥੇ ਅੱਗੇ ਅਸੀਂ ਦੋ ਦੋ ਤਿੰਨ ਤਿੰਨ ਸਾਲ ਜੁੱਤੀਆਂ ਤੜਾਉਂਦੇ ਰਹਿੰਦੇ ਸੀ ਨਾ, ਸਾਡਾ ਉਹੀ ਕੰਮ ਇੱਕ ਸਾਲ ਦੇ ਅੰਦਰ ਹੋਣ ਲੱਗ ਪਿਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹੜੇ ਵੀ ਨਵੇਂ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਾਣਕਾਰੀ ਕਿਵੇਂ ਲੱਗੀ।